आप देख रहे हैं Aaj Tak Aamne Saamne.
ਤਾਰਾ ਚਿੰਨ੍ਹ ਨਸ਼ਾ ਤਸਕਰਾਂ ਤੇ ਸਖਤ ਕਾਰਵਾਈ। ਜਲੰਧਰ ਦੇ ਬਸਤੀ ਗੁਜ਼ਾ ਵਿੱਚ ਯੁੱਧ ਨਸ਼ਿਆਂ ਵਿਰੁੱਧ ਅਧੀਨ ਅਣਅਧਿਕਾਰਤ ਜਾਇਦਾਦ ਢਾਹ ਦਿੱਤੀ ਗਈ। ਤਾਰਾ ਚਿੰਨ੍ਹ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੇ ਬਦਨਾਮ ਨਸ਼ਾ ਤਸਕਰਾਂ ਵਿਰੁੱਧ ਸਖਤ ਕਾਰਵਾਈ ਕੀਤੀ। ਨਸ਼ਾ ਤਸਕਰ ਵਿਰੁੱਧ ਪਹਿਲਾਂ ਵੀ 10 ਮੁਕੱਦਮੇ ਦਰਜ। ਸੀਪੀ ਨੇ ਜਲੰਧਰ ਨੂੰ ਨਸ਼ਾ ਮੁਕਤ ਬਣਾਉਣ ਦੀ ਵਚਨਬੱਧਤਾ ਨੂੰ ਦੁਹਰਾਇਆ। ਤਾਰਾ ਚਿੰਨ੍ਹ ਜਲੰਧਰ, 30 ਸਤੰਬਰ। ਤਾਰਾ ਚਿੰਨ੍ਹ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਪਹਿਲ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਫੈਸਲਾਕੁਨ ਕਦਮ ਚੁੱਕਦੇ ਹੋਏ ਜਲੰਧਰ ਨਗਰ ਨਿਗਮ ਨੇ ਕਮਿਸ਼ਨਰੇਟ ਪੁਲਿਸ ਜਲੰਧਰ ਦੇ ਸਹਿਯੋਗ ਨਾਲ ਮੰਗਲਵਾਰ ਨੂੰ ਬਸਤੀ ਗੁਜ਼ਾ ਦੇ ਖੇਤਰ ਵਿੱਚ ਇੱਕ ਬਦਨਾਮ ਨਸ਼ਾ ਤਸਕਰੀ ਨਾਲ ਸੰਬੰਧਤ ਇੱਕ ਗੈਰ ਕਾਨੂੰਨੀ ਕਬਜ਼ੇ ਨੂੰ ਢਾਹ ਦਿੱਤਾ। ਪੁਲਿਸ ਕਮਿਸ਼ਨਰ ਸ਼੍ਰੀਮਤੀ ਤਨਪ੍ਰੀਤ ਕੌਰ ਨੇ ਕਿਹਾ ਕਿ ਦੋਸ਼ੀ ਸਚਿਨ ਐਟ ਲਾਡੀ, ਪੁੱਤਰ ਯਸ਼ਪਾਲ, ਵਾਸੀ WJ 62, ਨੇੜੇ ਬਾਲਮੀਕ ਜੀ ਮੰਦਰ, ਬਸਤੀ ਗੁਜ਼ਾ, ਜਲੰਧਰ ਦੇ ਨੇੜੇ, ਦੀ ਗੈਰ ਕਾਨੂੰਨੀ ਜਾਇਦਾਦ ਨੂੰ ਢਾਹ ਦਿੱਤਾ ਗਿਆ ਹੈ, ਜੋ ਕਿ ਇੱਕ ਮਸ਼ਹੂਰ ਨਸ਼ਾ ਤਸਕਰ ਹੈ। ਦੋਸ਼ੀ ਸਚਿਨ ਐਟ ਲਾਡੀ ਵਿਰੁੱਧ ਐਨਡੀਪੀਐਸ ਐਕਟ ਤਹਿਤ 10 ਐਫਆਈਆਰ ਦਰਜ ਹਨ। ਇਹ ਕਾਰਵਾਈ ਡਰੱਗ ਮਾਫੀਆ ਲਈ ਇੱਕ ਸਖਤ ਸੰਦੇਸ਼ ਹੈ। ਉਹਨਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਨੂੰ ਨਸ਼ਟ ਕਰਕੇ ਅਸੀਂ ਨਾ ਸਿਰਫ ਕਾਨੂੰਨ ਲਾਗੂ ਕਰ ਰਹੇ ਹਾਂ, ਬਲਕਿ ਆਪਣੇ ਆਂਢ ਗੁਆਂਢ ਨੂੰ ਨਸ਼ਿਆਂ ਦੀ ਪਕੜ ਤੋਂ ਵੀ ਮੁਕਤ ਕਰ ਰਹੇ ਹਾਂ, ਸੀਪੀ ਤਨਪ੍ਰੀਤ ਕੌਰ ਨੇ ਕਿਹਾ। ਉਹਨਾਂ ਨੇ ਕਮਿਸ਼ਨਰੇਟ ਪੁਲਿਸ ਦੀ ਨਸ਼ਿਆਂ ਦੇ ਨੈਟਵਰਕ ਨੂੰ ਪੂਰੀ ਤਰ੍ਹਾਂ ਉਖਾੜ ਸੁੱਟਣ ਦੀ ਵਚਨਬੱਧਤਾ ਦੀ ਪੁਸ਼ਟੀ ਅਤੇ ਨਾਗਰਿਕਾਂ ਨੂੰ ਸਰਕਾਰ ਦੇ WhatsApp ਨੰਬਰ 9779 100 200 ਰਾਹੀਂ ਨਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕੀਤੀ, ਜਿਸ ਨਾਲ ਸੂਚਨਾ ਦੇਣ ਵਾਲਿਆਂ ਦੀ ਪੂਰੀ ਗੁਪਤਤਾ ਦਾ ਭਰੋਸਾ ਦਿੱਤਾ ਗਿਆ।
ਏਰੀਏ ਦੇ ਵਿੱਚ ਜਿਹੜਾ ਪ੍ਰਧਾਨ ਸ਼੍ਰੀ ਵਾਲਮੀਕੀ ਮੰਦਰ ਦੇ ਏਰੀਏ ਦੇ ਵਿੱਚ ਆ ਦੇਖ ਸਕਦੇ ਹੋ ਕਿ ਲੋਕ ਜਿਹੜੇ ਨਸ਼ਾ ਵਿਰੁੱਧ
ਨਿਵਾਸੀਆਂ ਨੇ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਇਸ ਉਪਰਾਲੇ ਦਾ ਸਵਾਗਤ ਕੀਤਾ। ਉਹਨਾਂ ਨੇ ਸਰਕਾਰ ਦੇ ਦਲੇਰਾਨਾ ਕਦਮਾਂ ਦੀ ਸ਼ਲਾਘਾ ਕਰਦੇ ਹੋਏ ਕਿਹਾ, ਇਹ ਨਸ਼ਾ ਤਸਕਰਾਂ ਨੂੰ ਇੱਕ ਮਜ਼ਬੂਤ ਸੰਕੇਤ ਦੇਵੇਗਾ ਅਤੇ ਜਨਤਾ ਦਾ ਵਿਸ਼ਵਾਸ ਪ੍ਰੇਰਿਤ ਕਰੇਗਾ। ਲੋਕਾਂ ਨੇ ਅਜਿਹੀਆਂ ਕਾਰਵਾਈਆਂ ਨੂੰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਸੂਬੇ ਦੀ ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਵਿੱਚ ਇੱਕ ਮਹੱਤਵਪੂਰਨ ਕਦਮ ਦੱਸਿਆ।
ਹਾਂਜੀ ਸਰ, ਜਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਬਿਹਾਫ ਤੇ ਕੀਤੀ ਜਾ ਰਹੀ ਹੈ ਤੇ ਕੀ ਇਹ ਮਾਮਲਾ ਹੈ?
ਇਹ ਜੀ ਬਸਤੀ ਗੁਜਾਂ ਦੇ ਵਿੱਚ ਇੱਕ ਸਚਿਨ ਇਲੀਅਸ ਲਾਡੀ ਨਾਂ ਦਾ ਸਮਗਲਰ ਹੈਗਾ, ਜਿਹਦੇ ਖਿਲਾਫ 10 ਮੁਕੱਦਮੇ ਦਰਜ ਹੈਗੇ ਐਨਡੀਪੀਐਸ ਐਕਟ ਦੇ। ਉਹਨੇ ਨਸ਼ਾ ਵੇਚ ਕੇ ਜਿਹੜੀ ਹੈ ਇਲੀਗਲ ਕੰਸਟਰਕਸ਼ਨ ਜਿਹੜੀ ਕੀਤੀ ਸੀਗੀ, ਉਹ ਕਾਰਪੋਰੇਸ਼ਨ ਦੇ ਧਿਆਨ 'ਚ ਆਈ ਹੈਗੀ ਹੈ। ਕਾਰਪੋਰੇਸ਼ਨ ਨੇ ਇਸ ਨੂੰ ਆਇਡੈਂਟੀਫਾਈ ਕਰਕੇ ਔਰ ਪੁਲਿਸ ਦੀ ਹੈਲਪ ਮੰਗੀ ਸੀਗੀ ਵੀ ਇਹਨੇ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਆ, ਉਹਨੂੰ ਡਿਮੋਲਿਸ਼ ਕਰਨਾ ਬਣਦਾ, ਤੇ ਉਹ ਡਿਮੋਲਿਸ਼ ਕਰਨ ਆਏ ਆ ਤੇ ਪੁਲਿਸ ਹੈਲਪ ਵਾਸਤੇ ਅਸੀਂ ਇੱਥੇ ਆਏ ਹੈਗੇ ਆ। ਤੇ ਜੋ ਤੁਸੀਂ ਦੇਖ ਰਹੇ ਹੋ ਕਿ ਜੋ ਵੀ ਉਹਨੇ ਇਲੀਗਲ ਕੰਸਟਰਕਸ਼ਨ ਕੀਤੀ ਸੀ, ਉਹਦੀ ਜਿਹੜੀ ਆ ਡਿਮੋਲੀਸ਼ਨ ਚੱਲ ਰਹੀ ਆ। ਔਰ ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਡੀਜੀ ਸਾਹਿਬ ਵੱਲੋਂ ਔਰ ਮਾਨਯੋਗ ਸੀਪੀ ਮੈਮ ਵੱਲੋਂ ਜੋ ਇੱਕ ਸਾਨੂੰ ਗਾਈਡਲਾਈਨ ਜਾਂ ਇੰਸਟਰਕਸ਼ਨਾਂ ਹੈਗੀਆਂ ਨੇ, ਉਹਦੇ ਤਹਿਤ ਜਿਹੜੀ ਇਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜਿਹੜੇ ਵਿਅਕਤੀ ਦੇ ਘਰ ਦੇ ਵਿੱਚ ਚੱਲਦੇ, ਉਹਨਾਂ ਦੀ ਨਾਂ ਕੀ ਹੈ?
ਉਹਦਾ ਨਾਮ ਸਚਿਨ ਇਲੀਅਸ ਲਾਡੀ ਹੈ ਜੀ, ਬਸਤੀ ਕੁਜਾਂ ਦਾ ਰਹਿਣ ਵਾਲਾ ਇਹ। ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਐਨਡੀਪੀਐਸ ਐਕਟ ਦੇ 10 ਮੁਕੱਦਮੇ ਦਰਜ ਨੇ।
ਜਿਹੜਾ ਸਚਿਨ ਹੈਗਾ, ਇਸ ਟਾਈਮ ਬਾਹਰ ਹੈ ਕਿ ਅੰਦਰ ਹੈ?
ਨਹੀਂ, ਇਸ ਟਾਈਮ ਬਾਹਰ ਹੈਗਾ ਜੀ ਇਹ। ਔਰ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਹੈਗਾ ਉਹ ਕਿਸੇ ਸੈਂਟਰ 'ਚ ਦਾਖਲ ਕਰਾਇਆ ਹੈਗਾ ਇਹਨਾਂ ਨੇ।
ਔਰ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ। ਤੇ ਜਿਹੜੇ ਘਰ ਵਾਲਾ ਉਹਨਾਂ ਨੂੰ ਰਿਕੁਐਸਟ ਵੀ ਕੀਤੀ ਜਾ ਰਹੀ ਸੀ ਸਾਨੂੰ ਕਿ ਸਾਡਾ ਆਪਾਂ ਮਿਹਨਤ ਨਾਲ ਬਣਾਇਆ ਵਾ ਘਰ।
ਆ ਨਹੀਂ, ਉਹ ਦੇਖੋ, ਇਹ ਤਾਂ ਹਰੇਕ ਕਹਿੰਦਾ ਹੀ ਹੁੰਦਾ ਜੀ, ਜਿਸ ਨੇ ਕਿਹਾ ਹੈਗਾ ਵੀ ਜਿਹੜਾ ਹੁਣ ਇਹ ਮਿਹਨਤ ਨਾਲ ਬਣਾਇਆ, ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਵੀ ਇਹ ਜੇ 10 ਮੁਕੱਦਮੇ ਦਰਜ ਨੇ, ਇਸ ਬੰਦੇ ਨੇ ਨਸ਼ਾ ਵੇਚ ਕੇ ਇਹ ਕੰਸਟਰਕਸ਼ਨ ਕੀਤੀ ਹੈਗੀ ਹੈ, ਇਲੀਗਲ ਕੰਸਟਰਕਸ਼ਨ ਹੈਗੀ ਆ। ਉਹ ਅਸੀਂ ਲਾਅ ਮੁਤਾਬਕ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰ ਰਹੇ ਹਾਂ।
ਚਲੋ, ਸਚਿਨ ਹੀ ਪੈਣਾ ਪਰਿਵਾਰ ਦੇ ਵਿੱਚ ਵੇਚਦਾ ਸੀ, ਕੋਈ ਹੋਰ ਵੀ ਇਹਨਾਂ?
ਨਹੀਂ, ਅਜੇ ਤਾਂ ਸਚਿਨ ਹੀ ਇਕੱਲਾ ਸੀਗਾ ਜਿਹੜਾ ਵੇਚਦਾ ਸੀ, ਜਿਹਦੇ ਖਿਲਾਫ ਮੁਕੱਦਮੇ ਦਰਜ ਨੇ, ਉਹਦੇ ਖਿਲਾਫ ਹੀ ਇਹ ਕਾਰਵਾਈ ਹੋ ਰਹੀ ਹੈ।
ਸਰ, ਜਿਹੜੀ ਅੱਜ ਡਿਮੋਲੀਸ਼ਨ ਕਰਨ ਵਾਸਤੇ ਉਹ ਕੀ ਕਾਰਨ ਕੀ ਹੈ ਕਿ
ਸਰਕਾਰ ਵੱਲੋਂ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਗਈ ਹੈ ਨਾ, ਉਹਦੇ ਤਹਿਤ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਲਿਸਟ ਭੇਜੀ ਗਈ ਸੀਗੀ। ਉਹਦੇ 'ਚ ਇਸ ਬਿਲਡਿੰਗ ਦਾ ਵੀ ਨਾਮ ਹੈਗਾ ਤੇ ਅੱਜ ਪੁਲਿਸ ਸਹਾਇਤਾ ਨਾਲ ਇਸ ਇਮਾਰਤ ਵਿਰੁੱਧ ਜਿਹੜੀ ਉਹਨੇ ਉਲੰਘਣਾ ਕੀਤੀ, ਉਹਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਲੀਗਲ ਬਣੀ ਹੋਈ ਸੀ?
ਇਲੀਗਲ ਬਣੀ ਹੋਈ ਸੀਗੀ ਜਿਹੜੀ ਕੰਸਟਰਕਸ਼ਨ ਇਲੀਗਲ ਹੈਗਾ, ਜਿਹੜਾ ਸੜਕ ਦੇ ਉੱਪਰ ਵਾਧਰਾ ਕੱਢਿਆ ਉਹਨਾਂ ਨੇ, ਥੜੇ ਕੱਢੇ ਨੇ, ਉਹਨੂੰ ਤੋੜਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਨੋਟਿਸ ਦਿੱਤੇ ਹੋਏ ਨੇ, ਕਾਨੂੰਨੀ ਪ੍ਰਕਿਰਿਆ ਪੂਰੀ ਕੀਤੀ ਹੋਈ ਹੈ।
ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕੋਈ ਨੋਟਿਸ?
ਨਹੀਂ, ਨੋਟਿਸ ਦਿੱਤਾ ਹੋਇਆ ਜੀ, ਦਫ਼ਤਰ ਰਿਕਾਰਡ ਦੇਖ ਸਕਦੇ ਆ ਕੇ, ਨੋਟਿਸ ਦਿੱਤੇ ਹੋਏ ਨੇ।
ਕੋਈ ਮੁਕੱਦਮਾ ਵਗੈਰਾ ਵੀ ਦਰਜ ਸੀ ਅੰਦਰ?
ਹਾਂਜੀ।
ਕੋਈ ਮੁਕੱਦਮਾ ਵੀ ਦਰਜ ਸੀਗਾ ਕਿ ਉੱਦਾਂ ਹੀ ਕਰ?
ਉਹ ਪੁਲਿਸ ਨੂੰ ਪਤਾ ਜੀ, ਉਹ ਪੁਲਿਸ ਵਿਭਾਗ ਦੱਸੇਗਾ।
ਤੁਹਾਡੇ ਨੋਟਿਸ ਕਿੱਦਾਂ ਆਇਆ ਕਿ ਇਹ ਇਲੀਗਲ ਹੈ?
ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਚਿੱਠੀ ਆਈ ਹੋਈ ਹੈ। ਪੁਲਿਸ ਪ੍ਰਸ਼ਾਸਨ ਸਾਨੂੰ ਲਿਸਟ ਆਈ ਹੋਈ ਬਿਲਡਿੰਗਾਂ ਦੀ, ਉਹਦੇ ਤਹਿਤ ਤੁਹਾਨੂੰ ਨੋਟਿਸ ਭੇਜਿਆ ਵੇ ਆਪਾਂ, ਹੋਰ ਵੀ ਬਿਲਡਿੰਗਾਂ ਨੂੰ ਭੇਜਿਆ ਹੋਇਆ ਵੇ।